ਪਿਛਲੇ ਕਾਫੀ ਲੰਮੇ ਸਮੇਂ ਤੋਂ ਸੁੱਕੀ ਠੰਡ ਦੇ ਅ, ਦਾ ਜਿੱਥੇ ਕਹਿਰ ਸੀ, ਉੱਥੇ ਧੁੰਦ ਦਾ ਵੀ ਲਗਾਤਾਰ ਕਹਿਰ ਸੀ। ਪੂਰੇ ਭਾਰਤ, ਉੱਤਰੀ ਭਾਰਤ ਦੇ ਵਿੱਚ ਜਿਹੜੀ ਧੁੰਦ ਪੈ ਰਹੀ ਸੀ, ਉਹਦੇ ਨਾਲ ਕੀਮਤੀ ਬਹੁਤ ਜਾਨਾਂ ਗਈਆਂ ਨੇ, ਵੱਡੇ ਵੱਡੇ ਐਕਸੀਡੈਂਟ ਤੇ ਜਿਹੜੇ ਰੋਡਾਂ ਤੇ ਦੇਖੇ ਗਏ ਨੇ। ਪਰ ਹੁਣ ਰਾਤ ਦੀ ਬਾਰਿਸ਼ ਆ ਜਿਹੜੀ ਹੋ ਰਹੀ ਆ, ਇਹ ਬੜੀ ਵਰਦਾਨ ਆ, ਫਸਲਾਂ ਦੇ ਲਈ ਬੜੀ ਵਰਦਾਨ ਸਾਬਤ ਹੋ ਰਹੀ ਆ। ਕਿਸਾਨਾਂ ਦੀਆਂ ਫਸਲਾਂ, ਜਿਸ ਤਰ੍ਹਾਂ ਕਿ ਕਣਕ ਦੀ ਗੱਲ ਕੀਤੀ ਜਾਵੇ, ਕਿਸੇ ਨੇ ਪਹਿਲਾ ਪਾਣੀ ਲਾਉਣਾ ਸੀ ਕਣਕ ਨੂੰ, ਕਿਸੇ ਨੇ ਦੂਸਰਾ ਪਾਣੀ ਲਾਉਣਾ ਸੀ, ਉਹ ਵੀ ਕਿਤੇ ਨਾ ਕਿਤੇ ਵੱਡੀ ਰਾਹਤ ਜ਼ਰੂਰ ਆ ਕਿਸਾਨਾਂ ਨੂੰ ਕਿਤੇ ਨਾ ਕਿਤੇ ਮਿਲਦੀ ਆ ਰਹੀ ਹੈ। ਬਿਮਾਰੀਆਂ ਤੋਂ ਵੱਡੀ ਰਾਹਤ ਆ, ਕਿਉਂਕਿ ਸੁੱਕੀ ਠੰਡ ਦੇ ਨਾਲ ਕਾਫੀ ਬਿਮਾਰੀਆਂ ਦਾ ਸਾਹਮਣਾ ਸੀ ਜਿਹੜਾ ਲੋਕਾਂ ਨੂੰ ਉਹ ਕਰਨਾ ਪੈ ਰਿਹਾ ਸੀ। ਅਸੀਂ ਗੱਲਬਾਤ ਵੀ ਅ, ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਰਾਹਤ ਇਸ ਬਾਰਿਸ਼ ਦੇ ਨਾਲ ਮਿਲ ਰਹੀ ਆ?
ਹਾਂਜੀ, ਇਹ ਬਾਰਿਸ਼ ਨੂੰ ਤਾਂ ਬੜੀ ਦੇਰ ਤੋਂ ਲੋਕ ਉਡੀਕ ਰਹੇ ਸੀਗੇ। ਧੁੰਦ ਦੇ ਕਹਿਰ ਤੋਂ ਬਚਣਗੇ ਲੋਕ। ਧੁੰਦ ਨੇ ਬੜੀਆਂ ਕੀਮਤੀ ਜਾਨਾਂ ਵੀ ਲਈਆਂ ਨੇ ਅਤੇ ਨੁਕਸਾਨ ਬਹੁਤ ਹੋ ਰਿਹਾ ਸੀ ਪਸ਼ੂ ਪੰਛੀਆਂ ਦਾ ਅਤੇ ਖਾਸ ਕਰਕੇ ਫਸਲਾਂ ਦਾ, ਆਲੂ ਦੀ ਫਸਲ ਦਾ, ਕਣਕ ਦੀ ਫਸਲ ਦਾ, ਅਤੇ ਕਣਕ ਹੁਣ ਪਾਣੀ ਵੀ ਮੰਗ ਰਹੀਆਂ ਸੀਗੀਆਂ। ਇਹ ਨਵੇਂ ਸਾਲ ਦੀ ਬਰਸਾਤ ਲੋਕਾਂ ਲਈ ਬਹੁਤ ਵਧੀਆ ਆਈ ਹੈ।
ਹੂੰ ਬਿਲਕੁਲ, ਕਿਤੇ ਨਾ ਕਿਤੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਸੁੱਕੀ ਠੰਡ ਦੇ ਨਾਲ ਬਿਮਾਰੀ ਬਹੁਤ ਜ਼ਿਆਦਾ ਲੱਗ ਰਹੀ ਸੀ, ਬੱਚੇ ਬਹੁਤ ਜ਼ਿਆਦਾ ਬਿਮਾਰ ਹੋ ਰਹੇ ਸੀ।
ਹਾਂਜੀ, ਬੱਚੇ ਤਾਂ ਬਹੁਤ ਜ਼ਿਆਦਾ ਗਲ ਦੀ ਪਰੇਸ਼ਾਨੀ ਬਹੁਤ ਹੋ ਰਹੀ ਹੈ ਬੱਚਿਆਂ ਨੂੰ ਜੀ। ਠੰਡ ਬਹੁਤ, ਧੁੰਦ ਕਰਕੇ ਤੁਹਾਨੂੰ ਪਤਾ ਬਹੁਤ ਪਰੇਸ਼ਾਨੀ ਹੈ, ਡਾਕਟਰਾਂ ਦੀ ਭੀੜ ਲੱਗੀ ਪਈ ਸੀ। ਸ਼ਾਇਦ ਇਸ ਨਾਲ ਹੁਣ ਬਹੁਤ ਵੱਡੀ ਰਾਹਤ ਮਿਲਣੀ ਆ ਲੋਕਾਂ ਨੂੰ। ਇਹ ਬਰਸਾਤ ਬਹੁਤ ਜ਼ਰੂਰੀ ਸੀਗੀ ਜੀ ਆਪਣੇ ਲਈ ਤਾਂ।
ਬਿਲਕੁਲ, ਅ, ਪ- ਦੋ ਹਜ਼ਾਰ ਪੱਚੀ ਨਵਾਂ ਸਾਲ ਚੜ੍ਹਿਆ ਤਾਂ ਪਹਿਲੀ ਬਰਸਾਤ ਆ ਜਿਹੜੀ, ਭਾਵੇਂ ਕਿ ਅੱਜ ਅ, ਬਾਰਾਂ ਜਨਵਰੀ ਹੋ ਚੁੱਕੀ ਆ, ਲੋਹੜੀ ਦਾ ਤਿਉਹਾਰ ਵੀ ਆ। ਲੋਹੜੀ ਨੂੰ ਕਹਿੰਦੇ ਹਮੇਸ਼ਾ ਬਾਰਿਸ਼ ਜ਼ਰੂਰ ਪੈਂਦੀ ਆ, ਪਰ ਬਿਲਕੁਲ ਮਹਾਰਾਜ ਨੇ ਆਪਣੇ ਅ, ਤਾਂ ਕਰਤੱਵ ਨੇ ਜਿਹੜੇ ਜ਼ਰੂਰ ਦਿਖਾਏ ਨੇ। ਬਾ- ਬਾਰਿਸ਼ ਸ਼ੁਰੂ ਹੋ ਚੁੱਕੀ ਆ, ਰਾਤ ਦੀ ਬਾਰਿਸ਼ ਆ ਜਿਹੜੀ ਪੈ ਰਹੀ ਆ, ਫਸਲਾਂ ਲਈ ਲਾਹੇਵੰਦ, ਲੋਕਾਂ ਨੂੰ ਵੱਡੀ ਰਾਹਤ ਆ ਜਿਹੜੀ ਬਿਮਾਰੀਆਂ ਤੋਂ ਕਿਤੇ ਨਾ ਕਿਤੇ ਮਿਲਦੀ ਜ਼ਰੂਰ ਦਿਖਾਈ ਦੇਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।